ਕਸਰਤ ਦੇ ਨਾਲ। ਸਰੀਰ ਨੂੰ ਕਰਕੇ ਗਰਮ ਕਸਰਤ ਕਰਾਂਗੇ। ਤੇ ਕੱਲ੍ਹ ਸਾਡੇ ਕੋਲ ਨੈਟਵਰਕ ਦੀ ਸਮੱਸਿਆ ਹੋਣ ਕਰਕੇ ਗੱਲ ਨਹੀਂ ਬਣੀ, ਅੱਜ ਬਣਾਉਣੇ ਗੱਲ। ਸੋ ਨਾਲ ਨੱਕ ਦੀ ਹੱਡੀ ਜਿਨ੍ਹਾਂ ਦੀ ਵਾਧੀ ਹੈ, ਉਹਨੂੰ ਕੰਟਰੋਲ ਕਰਨ ਵਾਸਤੇ, ਆਪਾਂ ਨੂੰ ਤਕਲੀਫ ਨਾ ਦੇਵੇ, ਉਹਦੇ ਵਾਸਤੇ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਾਂਗੇ, ਕਿਉਂਕਿ ਦੇਸੀ ਉਪਾਅ ਬਹੁਤ ਜ਼ਿਆਦਾ ਕਾਰਗਰ ਨੇ ਜੇ ਆਪਾਂ ਸਹੀ ਢੰਗ ਦੇ ਨਾਲ ਉਹਨਾਂ ਨੂੰ ਕਰ ਲਿਆ ਜਾਵੇ। ਸੋ ਕਰਦੇ ਹਾਂ ਸਰੀਰ ਨੂੰ ਗਰਮ। ਇੱਕ ਦੋ ਇੱਕ, ਇੱਕ ਦੋ ਇੱਕ, ਇੱਕ ਦੋ ਇੱਕ, ਇੱਕ ਦੋ ਇੱਕ, ਇੱਕ ਦੋ ਇੱਕ। ਸਰੀਰ ਨੂੰ ਕਰਕੇ ਗਰਮ, ਉਸ ਤੋਂ ਉਪਰੰਤ ਆਪਾਂ ਕਰਾਂਗੇ ਕੁਛ ਕਸਰਤਾਂ। ਸਵੇਰ ਦੇ ਟਾਈਮ ਤੇ ਤੁਸੀਂ ਇੱਕ ਗਾਣਾ ਲਾ ਕੇ ਮਿਊਜ਼ਿਕ ਦੇ ਉੱਪਰ ਦਿਲ ਖੋਲ੍ਹ ਕੇ ਡਾਂਸ ਕਰ ਸਕਦੇ ਹੋ, ਜਿਹਦੇ ਨਾਲ ਐਨਰਜੀ ਲੈਵਲ ਤਾਂ ਵਧੂਗਾ ਹੀ ਵਧੂਗਾ ਤੇ ਜਿਹੜੀਆਂ ਮਾਸਪੇਸ਼ੀਆਂ ਉਹਨਾਂ ਦੇ ਵਿੱਚ ਜਿਹੜੀ ਖੂਨ ਦੀ ਮਾਤਰਾ ਹੈ ਵਧੀਆ ਢੰਗ ਦੇ ਨਾਲ ਪਹੁੰਚ ਜਾਂਦੀ ਹੈ। ਆਕਸੀਜਨ ਯੁਕਤ ਬਲੱਡ ਆਪਾਂ ਨੂੰ ਨਿਰੋਗ ਰੱਖਦਾ ਤੇ ਜੋ ਸਰੀਰ ਦੇ ਵਿੱਚ ਕੋਈ ਗਲਤ ਬੈਕਟੀਰੀਆ, ਵਾਇਰਸ ਐਂਟਰ ਹੁੰਦਾ ਹੈ ਤਾਂ ਉਹਨੂੰ ਮਾਰ ਦਿੰਦਾ ਜਾਂ ਸਰੀਰ ਤੋਂ ਬਾਹਰ ਕੱਢ ਦਿੰਦਾ। ਸੋ ਪੈਰਾਂ ਦੇ ਵਿੱਚ ਬਣਾਓ ਫਾਸਲਾ। ਰੂਟੀਨ ਐਕਸਰਸਾਈਜ਼ ਦੇ ਵਿੱਚ ਕਰਾਂਗੇ ਆਪਾਂ ਪੈਰਾਂ ਦੇ ਵਿੱਚ ਬਣਾ ਕੇ ਫਾਸਲਾ, ਬਾਹਾਂ ਸਾਈਡ ਤੇ, ਨਿਗਾਹ ਸਾਹਮਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ।
ਬਾਹਾਂ ਸਾਈਡ ਤੇ ਲੈ ਕੇ ਜਦੋਂ ਆਪਾਂ ਜਾਂਦੇ ਹਾਂ, ਇਸ ਕਸਰਤ ਦੇ ਨਾਲ ਜੋ ਆਪਣੇ ਥਰੋਕਸ ਤੋਂ ਲੈ ਕੇ ਸਰਵਾਈਕਲ ਤੋਂ ਲੈ ਕੇ ਲੰਬਰ ਤੱਕ ਦੇ ਜੋ ਮਣਕੇ ਨੇ, ਉਹਨਾਂ ਦੇ ਵਿੱਚ ਹਿਲਜੁਲ ਪੈਦਾ ਹੁੰਦੀ ਹੈ। ਜੋ ਮਾਸਪੇਸ਼ੀਆਂ ਦੇ ਵਿੱਚ ਸਟਿਫਨੈਸ ਬਣੀ ਹੁੰਦੀ ਹੈ, ਉਹ ਕਵਰ ਹੋ ਜਾਂਦੀ ਹੈ। ਉਸ ਤੋਂ ਉਪਰੰਤ ਪੈਰ ਜੋੜ ਕੇ ਨੇੜੇ ਕਰਕੇ ਪੈਰ, ਹੱਥਾਂ ਦਾ ਇੰਟਰਲੌਕ, ਹਥੇਲੀਆਂ ਉੱਪਰ ਵੱਲ, ਖੱਬੇ ਹੱਥ ਵੱਲ ਝੁਕਾਂਗੇ, ਸੱਜੇ ਹੱਥ ਵੱਲ ਝੁਕਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਜਦੋਂ ਆਪਾਂ ਇੱਕ ਸਾਈਡ ਸੱਜੇ ਜਾਂ ਖੱਬੇ ਟੇਢੇ ਹੁੰਦੇ ਆ, ਤਾਂ ਬੱਖੀ ਦੇ ਵਿੱਚ ਪੂਰੀ ਵਧੀਆ ਖਿੱਚ ਪੈਂਦੀ ਹੈ। ਜੋ ਮਣਕਿਆਂ ਦੇ ਸਾਈਡ ਤੋਂ ਜਿਹੜੇ ਮਸਲ ਕੰਮ ਕਰਦੇ ਨੇ, ਆਪਾਂ ਨੂੰ ਟੇਢੇ ਹੋਣ ਵਾਸਤੇ ਵੇਲੇ, ਝੁਕਣ ਵੇਲੇ ਜਿਹੜੀਆਂ ਮਾਸਪੇਸ਼ੀਆਂ ਕੰਮ ਕਰਦੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਸਟਿਫਨੈਸ ਹੈ ਉਹ ਖਤਮ ਹੋ ਜਾਂਦੀ ਹੈ। ਹੌਲੀ ਹੌਲੀ ਕਰਕੇ ਫਲੈਕਸੀਬਿਲਟੀ ਹੈ ਜਿਹੜੀ ਬਣਦੀ ਹੈ। ਜਿਵੇਂ ਜਿਵੇਂ ਫਲੈਕਸੀਬਿਲਟੀ ਬਣਦੀ ਹੈ, ਆਪਣਾ ਜੋ ਸਰੀਰ ਹੈ ਰੋਗਾਂ ਤੋਂ ਮੁਕਤ ਹੋ ਜਾਂਦਾ। ਤੰਦਰੁਸਤ ਜੀਵਨ ਹੀ ਚੰਗੇ ਇਨਸਾਨ ਦੀ ਨਿਸ਼ਾਨੀ ਆ ਵੀ ਕੋਈ ਆਪਣੇ ਸਰੀਰ ਨੂੰ ਕਿੰਨਾ ਸੰਭਾਲ ਕੇ ਰੱਖਦਾ। ਜਿਸ ਤਰ੍ਹਾਂ ਫੌਜੀ ਵੀਰ ਨੇ, ਸਾਡਾ ਸਲਾਮ ਉਹਨਾਂ ਨੂੰ, ਉਹ ਦੇਸ਼ ਨੂੰ ਸੰਭਾਲਣ ਦੇ ਨਾਲ ਨਾਲ ਆਪਣੇ ਸਰੀਰ ਨੂੰ ਵੀ ਪੂਰਾ ਸੰਭਾਲ ਕੇ ਰੱਖਦੇ ਆ। ਹਰ ਇੱਕ ਕੰਮ ਬੜੇ ਡਿਸਪਲਿਨ ਦੇ ਨਾਲ ਕਰਦੇ ਆ। ਸੋ ਧੰਨਵਾਦ ਆ ਸਾਰੇ ਵੀਰਾਂ ਦਾ। ਉਸ ਤੋਂ ਉਪਰੰਤ ਕਮਰ ਦੇ ਉੱਪਰ ਰੱਖਾਂਗੇ ਹੱਥ, ਅੱਗੇ ਵੱਲ ਝੁਕਾਂਗੇ ਤੇ ਪਿੱਛੇ ਵੱਲ ਝੁਕਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਤੁਸੀਂ ਸਰੀਰ ਨੂੰ ਓਨਾ ਕੁ ਮੋੜਨਾ ਹੈ, ਓਨਾ ਕੁ ਅੱਗੇ ਤੇ ਪਿੱਛੇ ਝੁਕਣਾ ਹੈ, ਜਿੰਨਾ ਕਿ ਤੁਹਾਨੂੰ ਕੋਈ ਤਕਲੀਫ ਨਾ ਆਵੇ। ਥੋੜ੍ਹਾ ਜਿਹਾ ਧਿਆਨ ਦੇ ਨਾਲ, ਝਟਕਾ ਨਹੀਂ ਮਾਰਨਾ। ਝਟਕਾ ਮਾਰਦੇ ਸਮੇਂ ਮਾਸਪੇਸ਼ੀਆਂ ਨੂੰ ਦਿੱਕਤ ਆ ਸਕਦੀ ਹੈ, ਕੋਈ ਸਮੱਸਿਆ ਪੈਦਾ ਹੋ ਸਕਦੀ ਹੈ। ਮਸਲ ਖਿੱਚੇ ਜਾਂਦੇ ਨੇ, ਮਸਲ ਜ਼ਿਆਦਾ ਖਿੱਚ ਕੇ ਟਾਈਟ ਹੋ ਜਾਂਦਾ। ਆਪਾਂ ਮਸਲ ਨੂੰ ਖਿੱਚਣਾ ਨਹੀਂ, ਜਿੰਨੀ ਉਹਦੀ ਲੈਂਥ ਬਣਦੀ ਹੈ ਉਸ ਹੱਦ ਤੱਕ ਲਿਜਾ ਕੇ ਹਲਕਾ ਜਿਹਾ ਖਿੱਚਣਾ। ਉਸ ਤੋਂ ਬਾਅਦ ਰਿਲੈਕਸ, ਵਾਪਸ। ਇਸ ਤਰ੍ਹਾਂ ਕਿਰਿਆ ਕਰਨ ਦੇ ਨਾਲ ਮਾਸਪੇਸ਼ੀਆਂ ਦੇ ਵਿੱਚ ਫਲੈਕਸੀਬਿਲਟੀ ਆਉਂਦੀ ਹੈ। ਜਦੋਂ ਆਪਾਂ ਕਿਸੇ ਮਸਲ ਨੂੰ ਜ਼ਿਆਦਾ ਖਿੱਚ ਦਿੰਦੇ ਹਾਂ ਤਾਂ ਉਹ ਜਦੋਂ ਇਕੱਠਾ ਹੁੰਦਾ ਸੁੰਗੜ ਜਾਂਦਾ। ਸੋ ਉਹਨੂੰ ਡਰ ਹੋ ਜਾਂਦਾ ਵੀ ਇਹ ਮੈਨੂੰ ਤੋੜਨਗੇ, ਉਹ ਮੁੜ ਕੇ ਓਨਾ ਖੁੱਲ੍ਹਦਾ ਨਹੀਂ। ਉਦੋਂ ਪਹਿਲਾਂ ਹੀ ਜਦੋਂ ਮਨ ਦੇ ਵਿੱਚ ਡਰ ਬੈਠਾ ਹੁੰਦਾ ਵੀ ਜ਼ਿਆਦਾ ਮੋੜੂਗਾ ਤਾਂ ਪਹਿਲੇ ਮੁੜਿਆ ਆਉਂਦਾ। ਆਪਾਂ ਉਹਨਾਂ ਮਾਸਪੇਸ਼ੀਆਂ ਨੂੰ ਧਿਆ ਧਿਆ ਕੇ ਹੌਲੀ ਹੌਲੀ ਉਹਦੀ ਫਲੈਕਸੀਬਿਲਟੀ ਬਣਾਉਣੀ ਹੈ। ਜਿਵੇਂ ਆਪਾਂ ਛੋਟੇ ਬੱਚੇ ਨੂੰ ਸਮਝਾਉਣੇ ਆ, ਪੁੱਤ ਇੱਥੋਂ ਐਸਾ ਤੱਕ ਹੀ ਕੰਮ ਕਰਨਾ, ਖੁਸ਼ ਰਹਿਣਾ, ਬੋਲਣਾ ਸਿੱਖਦਾ ਬੱਚਾ, ਹੌਲੀ ਹੌਲੀ ਆਪਾਂ ਉਹਨੂੰ ਇੱਕ ਕਾਬਲ ਇਨਸਾਨ ਬਣਾ ਦਿੰਦੇ ਹਾਂ। ਸੋ ਸੱਜੀ ਲੱਤ ਖੱਬਾ ਹੱਥ ਤੇ ਖੱਬੀ ਲੱਤ ਸੱਜਾ ਹੱਥ, ਇਹਨੂੰ ਮਾਸਪੇਸ਼ੀਆਂ ਨੂੰ ਵੀ ਓਨਾ ਕੁ ਖਿੱਚਣਾ ਹੈ ਜਿੰਨਾ ਕੁ ਅਲਾਓ ਕਰਦਾ। ਧਿਆਨ ਦੇਣਾ ਵੀ ਆਪਾਂ ਗਿਰ ਨਾ ਜਾਈਏ।
ਉਸ ਲਈ ਜ਼ਰੂਰੀ ਹੈ ਵੀ ਮਾਸਪੇਸ਼ੀਆਂ ਨੂੰ ਓਨਾ ਕੁ ਖੋਲ੍ਹੋ ਜਿੰਨਾ ਖੁੱਲ੍ਹਦੀਆਂ ਨੇ, ਥੋੜ੍ਹਾ ਜਿਹਾ ਐਕਸਟਰਾ ਕਰ ਲਓ। ਹੌਲੀ ਹੌਲੀ ਕਰਕੇ ਫਲੈਕਸੀਬਿਲਟੀ ਹੈ ਜਿਹੜੀ ਬਣ ਜਾਂਦੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਜਦੋਂ ਆਪਾਂ ਲੱਤ ਨੂੰ ਉੱਪਰ ਲੈ ਕੇ ਜਾਂਦੇ ਹਾਂ, ਹੱਥ ਨੂੰ ਅੱਗੇ ਵੱਲ ਲੈ ਕੇ ਆਉਣੇ ਆ, ਤਾਂ ਪੱਟ ਦੇ ਥੱਲੇ ਤੇ ਪਿੰਜਣੀਆਂ ਦੇ ਵਿੱਚ ਮੂਹਰੇ ਅੱਗੇ ਅੰਗੂਠੇ ਤੱਕ ਖਿੱਚ ਪੈਂਦੀ ਹੈ। ਉਧਰੋਂ ਬਾਂਹ ਦੇ ਵਿੱਚ, ਮੋਢੇ ਦੇ ਵਿੱਚ ਤੇ ਕਮਰ ਤੱਕ ਜਿਹੜੀ ਖਿੱਚ ਹੈ ਮਾਸਪੇਸ਼ੀਆਂ ਦੀ ਬਣਦੀ ਹੈ। ਇਸ ਤੋਂ ਉਪਰੰਤ ਆਪਾਂ ਬੈਠ ਕੇ ਕਰਾਂਗੇ ਉੱਥੇ ਦੀਆਂ ਐਕਸਰਸਾਈਜ਼ਾਂ, ਅੱਪਰ ਲਿੰਬ ਦੀਆਂ, ਮੋਢਿਆਂ ਦੀਆਂ, ਧੌਣ ਦੀਆਂ। ਚੌਂਕੜੀ ਮਾਰ ਕੇ ਬੈਠ ਜਾਓ ਤੇ ਕਮਰ ਨੂੰ ਰੱਖੋ ਸਿੱਧਾ। ਕਮਰ ਨੂੰ ਸਿੱਧਾ ਰੱਖਣ ਉਪਰੰਤ ਆਪਾਂ ਧੌਣ ਨੂੰ ਵੀ ਸਿੱਧਾ ਰੱਖਣਾ ਹੈ। ਜਿਨ੍ਹਾਂ ਵੀਰਾਂ ਦੇ ਵਿੱਚ ਦੇ ਗੋਡਿਆਂ ਵਿੱਚ ਕੋਈ ਸਮੱਸਿਆ ਹੈ, ਉਹ ਕਿਸੇ ਟੇਬਲ ਦੇ ਉੱਪਰ ਬੈਠ ਸਕਦੇ ਆ, ਬੈੱਡ ਤੇ ਨੀਚੇ ਲੱਤਾਂ ਨਸਾਲ ਕੇ ਜਾਂ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਬੈਠ ਕੇ ਕਮਰ ਨੂੰ ਕਰੋ ਸਿੱਧਾ, ਬਾਹਾਂ ਮੋਢਿਆਂ ਦੇ ਬਰਾਬਰ, ਮੁੱਠੀ ਬੰਦ ਕਰਕੇ ਖੋਲੋ ਪੰਦਰਾਂ ਤੋਂ ਵੀਹ ਵਾਰ। ਪੰਦਰਾਂ ਤੋਂ ਵੀਹ ਵਾਰ ਜਦੋਂ ਮੁੱਠੀ ਬੰਦ ਕਰਕੇ ਖੋਲੋਗੇ, ਮਾਸਪੇਸ਼ੀਆਂ ਦੇ ਵਿੱਚ ਵਧੀਆ ਖਿਚਾਅ ਆਉਂਦਾ। ਇੰਨੀ ਕਿਰਿਆ ਕਰਨ ਦੇ ਨਾਲ ਗਰਮੀ ਦਾ ਟਾਈਮ ਹੈ, ਪਸੀਨਾ ਵੀ ਆਉਂਦਾ। ਪਸੀਨਾ ਜਦੋਂ ਨਿਕਲਦਾ, ਉਹ ਵੀ ਆਪਣੇ ਸਰੀਰ ਦੀ ਸਫਾਈ ਕਰਦਾ, ਰੋਮ ਖੁੱਲ੍ਹਦੇ ਨੇ ਤੇ ਸਰੀਰ ਹੌਲਾ ਫੁੱਲ ਵਰਗਾ ਹੋ ਜਾਂਦਾ। ਬਲੱਡ ਦਾ ਜਿਹੜਾ ਫਲੋ ਹੈ ਉਹ ਬਣਦਾ, ਗਰਮ ਖੂਨ ਮਾਸਪੇਸ਼ੀਆਂ ਤੱਕ ਪਹੁੰਚਦਾ, ਆਕਸੀਜਨ ਯੁਕਤ ਬਲੱਡ। ਇਸ ਤੋਂ ਉਪਰੰਤ ਮੋਢੇ ਦੇ ਉੱਪਰ ਰੱਖ ਕੇ ਹੱਥ ਘੁਮਾਵਾਂਗੇ ਗੋਲ ਗੋਲ।
ਗੋਲ ਗੋਲ ਘੁਮਾਉਂਦੇ ਸਮੇਂ ਆਪਾਂ ਮਹਿਸੂਸ ਕਰਦੇ ਹਾਂ ਵੀ ਆਪਣੀਆਂ ਜੋ ਮੋਢੇ ਦੇ ਫਰ ਨੇ, ਉਹਨਾਂ ਦੇ ਵਿੱਚ ਬਣੀ ਹੋਈ ਜਿਹੜੀ ਸਟਿਫਨੈਸ ਹੈ, ਉਹ ਹੌਲੀ ਹੌਲੀ ਕਰਕੇ ਕਵਰ ਹੋ ਜਾਂਦੀ ਹੈ, ਜਕੜਨਾ ਜਿਹੜੀ ਘੱਟ ਘੱਟ ਜਾਂਦੀ ਹੈ। ਹੁਣ ਘੁਮਾਵਾਂਗੇ ਉਲਟਾ। ਬੱਖੀ ਤੱਕ ਜੋ ਖਿੱਚ ਪੈਂਦੀ ਹੈ, ਮਾਸਪੇਸ਼ੀਆਂ ਹੌਲੀ ਹੌਲੀ ਕਰਕੇ ਫਲੈਕਸੀਬਿਲਟੀ ਉਹਨਾਂ ਦੇ ਵਿੱਚ ਬਣਦੀ ਹੈ, ਕੰਮ ਕਰਦੀਆਂ ਨੇ ਮਾਸਪੇਸ਼ੀਆਂ। ਇਹਨੂੰ ਪੰਦਰਾਂ ਤੋਂ ਵੀਹ ਵਾਰ ਘੁਮਾ ਲਓ, ਫਿਰ ਅੱਗੋਂ ਪਿੱਛੇ ਵੱਲ। ਜੋ ਪੜ੍ਹਨ ਵਾਲੇ ਬੱਚੇ ਨੇ, ਉਹਨਾਂ ਦੀ ਸਿਟਿੰਗ ਜ਼ਿਆਦਾ ਹੋ ਜਾਂਦੀ ਹੈ। ਜੇ ਦੋ ਟਾਈਮ ਜਾਂ ਤਿੰਨ ਟਾਈਮ ਐਕਸਰਸਾਈਜ਼ ਉਹ ਕਰ ਲੈਣ, ਤਾਂ ਉਹਨਾਂ ਦੀ ਜਿਹੜੀ ਕੈਚਿੰਗ ਪਾਵਰ ਹੈ ਉਹ ਜ਼ਿਆਦਾ ਬਣ ਜਾਂਦੀ ਹੈ, ਕਿਉਂਕਿ ਹਰ ਇੱਕ ਮਾਸਪੇਸ਼ੀਆਂ ਤੱਕ ਖੂਨ ਦੀ ਸਪਲਾਈ ਜਿਹੜੀ ਪਹੁੰਚ ਜਾਂਦੀ ਹੈ। ਆਕਸੀਜਨ ਯੁਕਤ ਜੋ ਬਲੱਡ ਹੈ, ਉਹ ਆਪਾਂ ਨੂੰ ਬਹੁਤ ਜ਼ਿਆਦਾ ਲਾਭ ਪਹੁੰਚਾਉਂਦਾ। ਸੋ ਹੁਣ ਕਰਾਂਗੇ ਧੌਣ ਦੀਆਂ ਐਕਸਰਸਾਈਜ਼ਾਂ। ਖੱਬੇ ਵੱਲ ਤੇ ਸੱਜੇ ਵੱਲ ਘੁਮਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਅੱਜ ਥੋੜ੍ਹਾ ਜਿਹਾ ਵੱਧ ਲੈ ਗਏ ਫਲੋ ਬਣੇ ਚ। ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਪੰਜ ਵਾਰ ਕਰ ਸਕਦੇ ਹੋ, ਹੌਲੀ ਹੌਲੀ ਕਰਕੇ ਇਹਨੂੰ ਆਪਾਂ ਵਧਾ ਲਾਂਗੇ। ਉਸ ਤੋਂ ਉਪਰੰਤ ਤੁਹਾਨੂੰ ਕੰਨ ਪਰਨੇ। ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਫਿਰ ਅੱਗੇ ਵੱਲ, ਪਿੱਛੇ ਵੱਲ। ਇੱਕ, ਦੋ, ਤਿੰਨ, ਚਾਰ, ਪੰਜ। ਰਿਲੈਕਸ ਰਾਊਂਡ। ਇੱਕ, ਦੋ, ਤਿੰਨ, ਚਾਰ, ਪੰਜ। ਇੱਕ, ਦੋ, ਤਿੰਨ, ਚਾਰ, ਪੰਜ। ਆਨੰਦ ਆ ਜਾਂਦਾ। ਉਹ ਜਿਹੜੀ ਧੌਣ ਦੀ ਮਾੜੀ ਮੋਟੀ ਜਕੜਨ ਬਣੀ ਹੁੰਦੀ ਹੈ, ਉਹ ਕਵਰ ਹੋ ਜਾਂਦੀ ਹੈ ਤੇ ਖੂਨ ਨੂੰ ਉੱਥੋਂ ਲੰਘਣ ਦੇ ਵਿੱਚ ਆਸਾਨੀ ਹੁੰਦੀ ਹੈ। ਸੋ ਇਸ ਤਰ੍ਹਾਂ ਜਿਹੜੀਆਂ ਕਸਰਤਾਂ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ। ਹੁਣ ਆਪਾਂ ਚੱਲਾਂਗੇ ਬਜਰੀ ਦੇ ਉੱਪਰ ਤੇ ਨਾਲ ਨਾਲ ਦੱਸਾਂਗੇ ਆਪ ਜੀ ਨੂੰ ਨੱਕ ਦੀ ਵਧਦੀ ਹੋਈ ਹੱਡੀ ਬਾਰੇ। ਬਜਰੀ ਦੇ ਉੱਪਰ ਚੱਲਣ ਦੇ ਨਾਲ ਪੈਰਾਂ ਦੇ ਪੁਆਇੰਟ ਪ੍ਰੈਸ ਹੋ ਜਾਂਦੇ ਨੇ ਤੇ ਆਪਾਂ ਨੂੰ ਰੋਗਾਂ ਨੂੰ ਸਰੀਰ ਤੋਂ ਭਜਾਉਣ ਵਾਸਤੇ ਬਲ ਮਿਲਦਾ ਤੇ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ। ਬਲੱਡ ਪ੍ਰੈਸ਼ਰ ਦੇ ਉੱਪਰ ਵੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ। ਲਗਭਗ ਦਸ ਦਿਨਾਂ ਦੇ ਵਿੱਚ ਬਲੱਡ ਕੰਟਰੋਲ ਹੋਣ ਲੱਗ ਜਾਂਦਾ। ਜਿਨ੍ਹਾਂ ਵੀਰਾਂ ਦੇ ਧਰਨ ਪੈਂਦੀ ਹੈ, ਉਹਨਾਂ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਵਧੀਆ। ਦਸ ਮਿੰਟ ਲਾ ਲਓ ਬਜਰੀ ਦੇ ਉੱਪਰ, ਜਦੋਂ ਦਸ ਮਿੰਟ ਤੁਰਦੇ ਆਨੰਦ ਆਉਂਦਾ ਤੁਰ ਤੁਰਨ ਤੋਂ ਬਾਅਦ। ਜਿਨ੍ਹਾਂ ਵੀਰਾਂ ਦੇ ਪੈਰ ਮੱਚਦੇ ਆ, ਪਿੰਜਣੀਆਂ 'ਚ ਦਰਦ ਰਹਿੰਦਾ, ਉਹਨਾਂ ਵਾਸਤੇ ਲਾਭਦਾਇਕ ਹੈ, ਬਹੁਤ ਜ਼ਿਆਦਾ ਗੁਣਕਾਰੀ ਆ। ਸੋ ਗੱਲ ਕਰਦੇ ਆ ਨੱਕ ਦੀ ਵੱਧਦੀ ਹੱਡੀ ਬਾਰੇ। ਨੱਕ ਦੀ ਜਦੋਂ ਹੱਡੀ ਵਧਣ ਲੱਗ ਜਾਂਦੀ ਹੈ ਤਾਂ ਜੋ ਨੱਕ ਦੀਆਂ ਗਤੀਵਿਧੀਆਂ ਨੇ, ਉਹਨਾਂ ਦੇ ਵਿੱਚ ਰੁਕਾਵਟ ਆਉਣ ਲੱਗ ਜਾਂਦੀ ਹੈ। ਜਿਵੇਂ ਜਿਵੇਂ ਰੁਕਾਵਟ ਆਉਂਦੀ ਹੈ, ਆਪਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜ਼ੁਕਾਮ ਲੱਗ ਜਾਂਦਾ ਹੈ, ਨਜ਼ਲਾ ਵਗਦਾ ਰਹਿੰਦਾ ਹੈ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ। ਉਸ ਟਾਈਮ ਦੇ ਉੱਪਰ ਕਰਨਾ ਕੀ ਹੈ? ਦੇਸੀ ਗਾਂ ਦਾ ਦੇਸੀ ਘਿਓ ਲੈ ਲਓ। ਜਿਹੜੀ ਦੇਸੀ ਗਾਂ ਆਪਣੀ ਬੰਨ ਵਾਲੀ ਚਿੱਟੀ ਗਾਂ, ਬੰਨ ਵਾਲੀ ਚਿੱਟੀ ਗਾਂ ਹੋਵੇ, ਰਾਠੀ ਹੋਵੇ, ਜਿਨ੍ਹਾਂ ਨੂੰ ਜੋ ਦੇਸੀ ਤਰੀਕੇ ਦੇ ਨਾਲ ਸਰਵਾਈਵ ਕਰਦੀਆਂ ਨੇ, ਅਮੈਰੀਕਨ ਨਹੀਂ, ਉਹਨਾਂ ਦਾ ਘਿਓ ਓਨਾ ਲਾਹੇਵੰਦ ਨਹੀਂ ਹੁੰਦਾ। ਉਸ ਘਿਓ ਨੂੰ ਤੁਸੀਂ ਉਂਗਲ ਦੇ ਉੱਪਰ ਲਾ ਕੇ ਨੱਕ ਦੇ ਵਿੱਚ ਲਾ ਸਕਦੇ ਹੋ, ਦੋਨੇ ਸਾਈਡ। ਸਰਾਟਾ ਮਾਰ ਕੇ ਅੰਦਰ ਨਹੀਂ ਖਿੱਚਣਾ, ਨੱਕ ਦੇ ਵਿੱਚ। ਉਪਰੰਤ ਦੋ ਪੰਜ ਚਾਰ ਬੂੰਦਾਂ ਲੈ ਕੇ ਨੱਕ ਦੇ ਉੱਪਰ ਹਲਕੇ ਹਲਕੇ ਹੱਥ ਨਾਲ ਮਸਾਜ ਕਰੋ। ਜਦੋਂ ਹਲਕੇ ਹਲਕੇ ਹੱਥ ਦੇ ਨਾਲ ਮਸਾਜ ਕਰੋਗੇ ਤਾਂ ਜੋ ਖੂਨ ਦੇ ਵਿੱਚ ਖੂਨ ਨੂੰ ਸਰਵਾਈਵ ਕਰਨ ਦੇ ਵਿੱਚ ਜਿਹੜੀ ਸਮੱਸਿਆ ਆਉਂਦੀ ਆ, ਉਹ ਕਵਰ ਹੋ ਜਾਂਦੀ ਹੈ ਤੇ ਹੱਡੀ ਹੈ ਜਿਹੜੀ ਵਧਣੋਂ ਹਟ ਜਾਂਦੀ ਹੈ। ਸਰੀਰ ਆਪਦੇ ਆਪ ਦਾ ਬੈਲੈਂਸ ਬਣਾ ਲੈਂਦਾ ਹੈ, ਮਾਸਪੇਸ਼ੀਆਂ ਦੇ ਵਿੱਚ ਫਲੈਕਸੀਬਿਲਟੀ ਆ ਜਾਂਦੀ ਹੈ ਤੇ ਉਹ ਤੁਹਾਨੂੰ ਤਕਲੀਫ ਨਹੀਂ ਦਿੰਦੀ। ਤਕਲੀਫਾਂ ਨਾਲ ਦੀ ਨਾਲ ਕਵਰ ਹੋਣ ਲੱਗ ਜਾਂਦੀਆਂ। ਇੱਕ ਸਵੇਰੇ ਉੱਠਣ ਵੇਲੇ ਅਨੁਲੋਮ ਵਿਲੋਮ ਕਰ ਲਓ। ਇੱਕ ਨੱਕ ਬੰਦ ਕਰਕੇ ਇੱਕ ਵਾਰੀ ਦੀ ਸਾਹ ਅੰਦਰ ਖਿੱਚਣਾ ਇਸ ਤਰ੍ਹਾਂ, ਫਿਰ ਇੱਧਰੋਂ ਬੰਦ ਕਰਕੇ ਇੱਧਰ ਦੀ ਬਾਹਰ ਕੱਢਣਾ, ਫਿਰ ਇੱਧਰੋਂ ਅੰਦਰ ਖਿੱਚ ਕੇ ਇੱਧਰ ਦੀ ਬਾਹਰ। ਇਹ ਕਿਰਿਆ ਤੁਸੀਂ ਲਗਾਤਾਰ ਕਰੋ। ਸ਼ੁਰੂਆਤੀ ਦੌਰ ਦੇ ਵਿੱਚ ਇੱਕ ਜਾਂ ਦੋ ਮਿੰਟ, ਹੌਲੀ ਹੌਲੀ ਕਰਕੇ ਉਹਨੂੰ ਵਧਾ ਲਓ। ਇਹ ਅਨੁਲੋਮ ਵਿਲੋਮ ਜੋ ਆਸਣ ਹੈ, ਫੇਫੜਿਆਂ ਤੱਕ ਸ਼ੁੱਧ ਆਕਸੀਜਨ ਨੂੰ ਲੈ ਕੇ ਜਾਂਦਾ। ਉਹ ਆਕਸੀਜਨ ਖੂਨ ਦੇ ਵਿੱਚ ਮਿਲ ਕੇ ਆਪਾਂ ਨੂੰ ਸਰਵਾਈਵ ਕਰਨ ਦੇ ਵਿੱਚ ਆਸਾਨੀ ਹੁੰਦੀ ਹੈ ਤੇ ਜੋ ਆਪਣੇ ਰੋਜ਼ਮੱਰਾ ਦੇ ਕੰਮ ਧੰਦੇ ਨੇ, ਉਹ ਵਧੀਆ ਢੰਗ ਦੇ ਨਾਲ ਨਿਬੜਦੇ ਆ। ਸੋ ਦੋਸਤੋ, ਲੋਕ ਸੇਵਾ ਦੇ ਨਾਲ ਜੁੜਿਆ ਜੁੜੋ। ਜੋ ਵੀ ਤੁਸੀਂ ਕਰ ਸਕਦੇ ਹੋ, ਕਿਸੇ ਦੀ ਮਦਦ ਕਿਸੇ ਰੂਪ ਦੇ ਵਿੱਚ ਹੀ ਹੋਵੇ, ਉਹ ਮਦਦ ਕਰਕੇ ਜਿਹੜੀ ਖੁਸ਼ੀ ਮਿਲਦੀ ਹੈ, ਉਹ ਹੋਰ ਕਿਤੋਂ ਨਹੀਂ ਮਿਲਦੀ। ਜੋ ਖੁਸ਼ੀ ਦਾਨ ਦੇ ਕੇ ਮਿਲਦੀ ਹੈ, ਉਹ ਪੈਸਾ ਕਮਾ ਕੇ ਵੀ ਨਹੀਂ ਮਿਲਦੀ।
ਉਹ ਖੁਸ਼ੀ ਜਹਾਜ਼ ਦੇ ਉੱਪਰ ਚੜ੍ਹ ਕੇ ਵੀ ਨਹੀਂ ਮਿਲਦੀ। ਕਿਸੇ ਲੋੜਵੰਦ ਬੱਚੇ ਦੀ ਪੜ੍ਹਾਈ ਦੇ ਵਿੱਚ ਮਦਦ ਕਰ ਦਿਓ, ਉਹਨੂੰ ਕਿਤਾਬਾਂ ਕਾਪੀਆਂ ਜੇ ਪੜ੍ਹਾ ਸਕਦੇ ਹੋ ਪੜ੍ਹਾ ਦਿਓ, ਟਿਊਸ਼ਨ ਦੇ ਸਕਦੇ ਹੋ, ਜੋ ਵੀ ਤੁਸੀਂ ਮਦਦ ਕਿਸੇ ਦੀ ਕਰ ਸਕਦੇ ਹੋ ਦਸਵੰਧ ਕੱਢ ਕੇ ਜ਼ਰੂਰ ਕਰੋ। ਸੋ ਇੱਥੋਂ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਇਸੇ ਟਾਈਮ ਕਿਸੇ ਨਵੀਂ ਵੀਡੀਓ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰੋ, ਜੋ ਸਾਡਾ ਹੌਸਲਾ ਵੱਧਦਾ ਰਹੇ, ਅਸੀਂ ਨਵੀਂ ਤੋਂ ਨਵੀਂ ਲੈ ਕੇ ਆਪ ਜੀ ਦੇ ਨਾਲ ਸਾਂਝੀ ਕਰੀਏ। ਸੋ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।